ਮੈਸੇ ਤੁਹਾਡਾ ਨਾਮ ਟਿਲੂ ਨਾਸਰ ਟਿਲੂ ਜਦੋਂ ਮੈਂ ਪਹਿਲੀ ਵਾਰੀ ਸੁਣਿਆ ਪਤਾ ਲੱਗਾ ਸੀ ਤੇ ਮੈਂ ਸਿੱਖ ਸਮਝੀ ਮੈਂ ਕਿਹਾ ਜਸੇ ਗੋਵੋਗੇ ਪਰ ਕਿਸੇ ਨੇ ਮੈਨੂੰ ਇਹ ਵੀ ਕਿਹਾ ਕਿ ਉਹ ਮੁਸਲਮਾਨਾ ਚ ਸਿੱਖ ਹੈ ਤੇ ਉਹ ਮੈਨੂੰ ਕਹਿ ਦਿੰਦੇ ਨੇ ਲੋਕੀ ਕਿ ਤੂੰ ਜਿੰਨਾ ਹੁਣ ਮਤਲਬ ਇੰਡੀਅਨ ਪੰਜਾਬ ਤੇ ਤੋਂ ਨਹੀਂ ਪੰਜਾਬ ਦੀ ਗੱਲ ਕਰਦੀਆਂ ਕੁਛੜ ਸੇ ਬਾਅਦ ਨਾ ਤੂੰ ਪਤਾ ਲੱਗੇਗਾ ਤੂੰ ਸਿੱਖਣੀ ਹੋਗੀ ਅਸਲਾਮੁਅਲੈਕਮ ਵੀਰੋ ਕੀ ਹਾਲ ਚਾਲ ਹੈ ਉਮੀਦ ਕਰਨਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਵਧੀਆ ਹੋਵੋਗੇ ਚੜ ਦੀ ਕਲਾ ਚ ਹੋਵੋਗੇ ਅੱਜ ਗੱਲ ਕਰਾਂਗੇ ਨਾਸਰ ਟਿਲੋ ਦੀ ਜਦੋਂ ਇਹਨਾਂ ਦੀ ਗੱਲ ਇੱਕ ਇੰਟਰਵਿਊ ਦੇ ਵਿੱਚ ਹੋਣ ਲੱਗੀ ਜਦੋਂ ਪੋਡਕਾਸਟ ਦੇ ਵਿੱਚ ਆਏ ਤੇ ਲੜਕੀ ਨੇ ਨਾ ਕਿਹਾ ਕਿ ਮੈਂ ਤਾਂ ਸਮਝਦੀ ਸੀ ਨਾਸਰ ਢਿੱਲੋਂ ਕੋਈ ਸਿੱਖੇ ਲੇਕਿਨ ਇਥੋਂ ਦੇ ਲੋਕਾਂ ਨੇ ਕਿਹਾ ਕਿ ਮੁਸਲਮਾਨਾ ਦੇ ਵਿੱਚ ਇੱਕ ਸਿੱਖੇ ਤੇ ਉਹਦੇ ਬਾਰੇ ਮਜ਼ੀਦ ਅਸੀਂ ਦੇਖਨੇ ਆ ਕਿ ਕਿਵੇਂ ਖੁਸ਼ਗੁਵਾਰ ਮੂਡ ਦੇ ਵਿੱਚ ਗੱਲ ਹੋਈ ਤੇ ਸਿੱਖਾਂ ਨੂੰ ਲੈ ਕੇ ਕੀ ਗੱਲਬਾਤ ਹੋ ਰਹੀ ਹੈ ਅੱਜ ਇਸੇ ਹਵਾਲੇ ਨਾਲ ਵੀਡੀਓ ਹੈ ਚੱਲਨੀ ਆ ਉਸ ਵੀਡੀਓ ਦੀ ਤਰਫ ਫੇਰ ਕਰਦੇ ਆ ਗੱਲਬਾਤ ਅੱਛਾ ਤੁਹਾਡਾ ਨਾਮ ਟਿੱਲੋਂ ਨਾ ਸਟਿੱਲੋਂ ਜਦੋਂ ਮੈਂ ਪਹਿਲੀ ਵਾਰੀ ਸੁਣਿਆ ਜਦੋਂ ਮੈਨੂੰ ਕਿਸੇ ਨੇ ਗਿਆ ਸੀ ਕਿ ਨਾ ਟਿੱਲੋਂ ਅੱਛਾ ਮਾਝੇ ਵਾਲੀ ਬੋਲੀ ਹੋਗਣੀ ਹੈ ਟਿੱਲੋਂ ਹੀ ਗਾਣਾ ਟਿੱਲੋਂ ਟਿੱਲੋਂ ਹਾਂ ਅੱਛਾ ਠੀਕ ਹੈ ਮੋਹਰ ਕਿ ਕਣਾ ਜੀ ਟਿੱਲੋਂ ਟਿੱਲੋਂ ਠੀਕ ਹੈ ਤੇ ਅਸੀਂ ਮੈਂ ਮੈਨੂੰ ਹੀ ਪਤਾ ਸੀ ਅਸੀਂ ਜਿਹੜੀਆਂ ਉਹਨਾਂ ਦੀਆਂ ਮੂਵੀਜ਼ ਦੇਖੀਆਂ ਪੰਜਾਬੀ ਉਹਨਾਂ ਚ ਟਿੱਲੋਂ ਨੇ ਕਾਲਾ ਕੋਟ ਐਵੇਂ ਨਹੀਂ ਪਾਇਆ ਠੰਡ ਲੱਗਦੀ ਤਾਂ ਪਾਇਆ ਉਹ ਤੁਹਾਨੂੰ ਇਹ ਕਿਉਂ ਉਹਨਾਂ ਨੇ ਡਾਇਲੌਗ ਬਣਾਏ ਸੀ ਨਹੀਂ ਉਹ ਗੋਤਾ ਹੈ ਨਾ ਢਿਲੋਂ ਜੀ ਮੈਂ ਚੱਠੇ ਬਾਜਵੇ ਇਹ ਸਾਰੀਆਂ ਗੋਤਾ ਵੈਸੇ ਤੇ ਅਸੀਂ ਸਾਰੇ ਜਿਹੜਿਆਂ ਇਥੋਂ ਦੇ ਰਹਿਣ ਵਾਲੇ ਕਾਹਵੀ ਹੱਦ ਤੱਕ ਜਿਹੜੀ ਜਟਾਂ ਦੀਆਂ ਗੋਤਾ ਨੇ ਹਿੰਦੂਸ ਤੋਂ ਸਿੱਖ ਬਣੇ ਫਿਰ ਰੇਟਿਸ ਦੇ ਵਿੱਚ ਸਾਡੇ ਬਜ਼ੁਰਗ ਜਿਹੜੇ ਉਹ ਮੁਸਲਮਾਨ ਹੋਏ ਤੇ ਬਹੁਤ ਵੱਡੀ ਤਦਾਦ ਹੈ ਆਪਣੇ ਪੰਜਾਬ ਦੇ ਵਿੱਚ ਮੈਕਸਰ ਉਧਰਲੇ ਪੰਜਾਬ ਵਾਲਿਆਂ ਨੂੰ ਦੱਸਦਾ ਨਵਾਂ ਦੇ ਵੀ ਇੱਧਰ ਵੀ ਹੈਗੇ ਇਸ ਤਰ੍ਹਾਂ ਇੱਧਰ ਵੀ ਆ ਗਏ ਮੈਨਾਂ ਨਾ ਵੀ ਤੁਹਾਡੇ ਨਾਲ ਬਹੁਤ ਇੱਧਰ ਹਾਂ ਕਿ ਤੁਸੀਂ 3 ਕਰੋੜ ਦੇ ਪੰਜਾਬੀ ਓਵਰਾਲ ਸਾਰੇ ਤੇ ਸਾਡੀਆਂ ਦੀ ਇੰਨੀਆਂ ਕਿ ਜੱਟ ਗੁਤਾ ਹੋਣੀਆਂ ਹਾਂ ਹਾਂ ਜ਼ਵਾਕ ਹੀ ਆਪਣੇ ਇੱਥੇ ਬੜਾ ਮੈਂ ਤਾਂ ਜਦੋਂ ਇੱਧਰਲੇ ਪਾਸੇ ਲੋਰਾ ਹੀ ਨਾ ਜਦੋਂ ਦੀ ਹੋਰ ਹੋਰ ਜ਼ਾਤਾ ਹੋਰ ਹੋਰ ਨਾਮ ਸੁਣ ਸੁਣ ਕੇ ਨਾ ਤੇ ਮੈਂ ਉਹਨਾਂ ਨੂੰ ਪੁੱਛਣ ਬੈਹ ਜਾਂਦੀ ਕਿ ਅੱਛਾ ਕਿੱਥੋਂ ਹੋ ਕਿਹੜੇ ਲਾਕੇ ਤੋਂ ਹੋ ਉਹ ਘਰ ਸੀ ਤਾਂ ਸੁਣਿਆ ਸੀ ਕਿ ਕੈਰੇਜ ਆਟ ਸੁਣੀ ਸੀ ਬਹੁਤੀ ਗੱਲ ਅਸੀਂ ਕੋਈ ਚੀਮੇ ਸੁਣ ਲੇ ਤਾਂ ਕੋਈ ਦੋ ਚਾਰ ਹੋਟ ਬਾਜਵੇ ਸੁਣ ਲੇ ਉਹ ਇੱਧਰਲੇ ਪਾਸੇ ਲੋਹਰਲੇ ਪਾਸੇ ਆ ਕੇ ਪਤਾ ਚੱਲਿਆ ਫਿਰ ਫੈਸਲਾਬਾਦ ਜਾਓ ਤਾਂ ਪਤਾ ਲੱਗਦਾ ਤੁਸੀਂ ਫਿਰ ਨਿੱਕੇ ਜਿਹੇ ਮਹੱਲੇ ਚ ਰਹਿੰਦੇ ਹੋਣੇ ਮੈਂ ਵਾਕਈ ਨਿੱਕੇ ਜਿਹੇ ਮਹੱਲੇ ਚ ਰਹਿੰਦੀ ਸੀ ਅੱਜ ਫਿਰ ਦੁਨੀਆ ਨਾਲ ਰਾਬਤਾ ਵੀ ਤਾਂ ਕੁੜੀਆਂ ਦਾ ਉਨਾ ਕੀ ਹੁੰਦਾ ਹੈ ਇਹ ਵੀ ਹੈ ਨਾ ਇਹ ਵੀ ਗੱਲ ਹੈ ਹਾਂ ਮਰਦਾਂ ਦਾ ਐਕਸਪੋਜ਼ਰ ਆਫ ਕਰਸ ਜ਼ਿਆਦਾ ਹੁੰਦਾ ਸਾਨੂੰ ਔਰਤਾਂ ਦਾ ਐਕਸਪੋਜ਼ਰ ਮੇਰਾ ਹਾਲਾਂਕਿ ਬਹੁਤ ਹੈ ਦੇ ਬਾਵਜੂਦ ਮੈਂ ਕਈ ਲੋਕਾਂ ਨੂੰ ਮਤਲਬ ਬਹਿਰਾਨੋ ਕੇ ਪੁੱਛਤੀ ਤੁਹਾਡਾ ਪਰ ਕਿਸੇ ਨੇ ਮੈਨੂੰ ਇਹ ਵੀ ਕਿਹਾ ਕਿ ਉਹ ਮੁਸਲਮਾਨਾਂ ਚ ਸਿੱਖ ਹੈ ਤੇ ਇਹ ਵੀ ਆ ਆਮ ਫਾਮ ਗੱਲ ਹੈ ਮਤਲਬ ਇਨਸਾਨ ਨੂੰ ਜਿੱਦਾਂ ਆਪਾਂ ਸੋਸ਼ਲ ਗੱਲ ਕੰਮ ਕਰਦੇ ਆਂ ਵੀ ਕਿਸੇ ਵਾਸਤੇ ਕੁਝ ਸੋਸ਼ਲੀ ਐਸਾ ਕਰਦੇ ਮੈਨੂੰ ਲੱਗਦਾ ਅਸੀਂ ਇਹਨਾਂ ਤੋਂ ਉੱਤੇ ਉੱਠ ਕੇ ਫਿਰ ਗੱਲਾਂ ਹੁੰਦੀਆਂ ਇਹ ਗੱਲ ਵਿੱਚ ਰਹਿ ਹੀ ਨਹੀਂ ਜਾਂਦੀ ਤੇ ਹੁਣ ਉਹ ਦੋਸਤ ਉਹ ਸਾਰੇ ਜਿਹੜੇ ਆਂਦੇ ਵੀ ਨਹੀਂ ਪ੍ਰਾਊਡ ਕਰਦੇ ਵੀ ਨਹੀਂ ਵਧੀਆ ਕੀਤਾ ਵੀ ਨੇਕੀ ਵਾਲਾ ਕੰਮ ਕੀਤਾ ਚੰਗਾ ਕੰਮ ਕੀਤਾ ਹੁਣ ਜਿਵੇਂ ਕੱਲ ਹੀ ਮੈਂ ਨੀਕ ਨਵ ਸਟੋਰੀ ਸ਼ੇਅਰ ਕੀਤੀ ਸੀ ਵੀ ਇਹ ਮੁਸਲਮਾਨ ਭੈਣ ਆ ਤੇ ਸਿੱਖ ਭਰਾ ਉਹਦੇ ਤੇ ਇੰਡੀਆ ਤੋਂ ਉਹਨੂੰ ਮਿਲਣ ਆਏ ਹੁਣ ਅੱਛਾ ਉਹ 6 ਮਹੀਨੇ ਦੀ ਸੀ ਜਦੋਂ ਇੱਥੇ ਪਾਕਿਸਤਾਨ ਰਹਿ ਗਈ ਸੀ ਉਹ ਤੇ ਉਹਨਾਂ ਨੂੰ ਪਹਿਲਾਂ ਗਰਤਾਰਪੁਰ ਸਾਹਿਬ ਮਿਲਾਇਆ ਸੀ ਹੁਣ ਉਹ ਇੱਥੇ ਉਹਨਾਂ ਦੇ ਭਰਾ ਉਹਦੇ ਉਧਰ ਆਏ ਨੇ ਸਿੱਖ ਨੇ ਤੇ ਉਹ ਮੁਸਲਮਾਨ ਆ ਉਹ ਮੈਂ ਉਹਨਾਂ ਨੂੰ ਪੁੱਛਿਆ ਵੀ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਦਾ ਕੋਈ ਵੇਰਵਾਦ ਨਹੀਂ ਲੱਗਦਾ ਆਂਦੇ ਵੀ ਵਕਤ ਦੀ ਮਾਰ ਸੀ ਵਕਤ ਦੀ ਮਾਰ ਭਈ ਇਹਦਾ ਕਸੂਰ ਕੋਈ ਨਹੀਂ ਸੀ ਵੀ ਇੱਥੇ ਰਹਿ ਗਈ ਅਸੀਂ ਛੱਡ ਕੇ ਗਏ ਰਹਿਣ ਨੂੰ ਸਾਡੇ ਮਾਂ ਕਤਲ ਹੋ ਗਈ ਤੇ ਵਾਲਾ ਸਾਡਾ ਪਿਓ ਛੱਡ ਕੇ ਤੁਰ ਗਿਆ ਤੇ ਇਹਦਾ ਕਸੂਰ ਤੇ ਕੋਈ ਨਹੀਂ ਨਾ ਉਹਨੇ ਮੁਸਲਮਾਨਾ ਇੱਕ ਬੰਦੇ ਨੇ ਨੂੰ ਚੁੱਕ ਕੇ ਪਾ ਲਿਆ ਉਹਨੇ ਧੀ ਬਣਾਇਆ ਉਹਨੇ ਉਹਦਾ ਵਿਆਹ ਕੀਤਾ ਸਾਰਾ ਕੁਝ ਕੀਤਾ ਤੇ ਹੁਣ ਅਸੀਂ ਸਿੱਖੇ ਤੇ ਅਸੀਂ ਆਖਾਂਗੇ ਉਹਨੂੰ ਸਿੱਖ ਹੋ ਜਾ ਨਹੀਂ ਮਜ਼ਬਤ ਇੱਕ ਅਲੱਗ ਹੋਰ ਚੀਜ਼ ਹੈ ਲੱਗ ਗਿਆ ਵੀ ਅਸੀਂ ਇਹਨੂੰ ਉਹਦੇ ਨਾਲ ਜੋੜਾਂਗੇ ਫਿਰ ਨਹੀਂ ਆਪਾਂ ਰਿਸ਼ਤੇ ਦੇ ਖੂਨ ਤੇ ਅੱਖਾਂ ਮੈਨੂੰ ਕਹ ਦਿੰਦੇ ਨੇ ਲੋਕੀ ਕਿ ਤੂੰ ਜਿੰਨਾ ਹੁਣ ਮਤਲਬ ਇੰਡੀਅਨ ਪੰਜਾਬ ਤੇ ਤੋਂ ਨਹੀਂ ਪੰਜਾਬ ਦੀ ਗੱਲ ਕਰਦੀ ਐ ਕੁਛ ਅਰਸੇ ਬਾਅਦ ਨਾ ਤੂੰ ਪਤਾ ਲੱਗੇਗਾ ਤੂੰ ਸਿੱਖਣੀ ਹੋਗੀ ਵੀ ਇਹਦੇ ਲਈ ਜ਼ਰੂਰੀ ਨਹੀਂ ਐ ਕਿ ਤੁਸੀਂ ਮਜ਼ਹਬ ਚੇਂਜ ਕਰ ਰਹੇ ਹੋ ਪਿਆਰ ਦੀ ਗੱਲ ਐ ਉਹ ਤਾਂ ਕਿਤੇ ਵੀ ਕੋਈ ਵੀ ਕਰ ਸਕਦਾ ਐ ਅਛਾ ਤੁਸੀਂ ਕੋਈ ਵਾਕਿਆਤ ਐਸੇ ਕੋਈ ਬਹੁਤ ਦੋ ਤਿੰਨ ਐਸੇ ਵਾਕਿਆ ਜਿਹੜੇ ਤੁਹਾਨੂੰ ਯਾਦ ਰਹਿ ਗਏ ਹੋ ਜਿਹੜੇ ਤੁਹਾਨੂੰ ਟੱਚ ਕੀਤੇ ਹੋ ਬਕਾਇਦਾ ਕਿ ਨਹੀਂ ਇਹ ਬਹੁਤ ਵੱਡੀ ਗੱਲ ਸੀ ਐਵੇਂ ਹੁੰਦਾ ਨਹੀਂ ਐ ਹਰ ਇੱਕ ਦੀ ਕਹਾਣੀ ਸਟੋਰੀ ਇਸ ਤਰ੍ਹਾਂ ਹੀ ਐ ਵੀ ਜਵੇਂ ਕੁੱਨ ਵੇਕਲੀ ਹੋਵੇ ਦੂਜਿਆਂ ਨਾਲ ਵੱਖਰੀ ਹੋਵੇ ਹੂੰ ਹੂੰ ਉਹ ਮੈਂ ਦੱਸਣਾ ਵੀ ਇਧਰ ਖਤਰਾਵਾ ਪਿੰਡ ਆ ਤੋਬੇ ਦੇ ਵਿੱਚ ਉਹਨਾਂ ਦੀ ਬਾਕੀ ਫੈਮਿਲੀ ਇੱਥੇ ਰਹਿੰਦੀ ਹੈ ਤੇ ਉਹ ਬਜ਼ੁਰਗ ਉੱਥੇ ਰਹਿ ਗਏ ਸੀ ਬਜ਼ੁਰਗ ਤੇ ਉਹਨਾਂ ਦੀ ਮਾਂ ਉਹਨੋਂ ਦੇ ਬੱਚਾ ਸੀ 6 ਸਾਲ ਦਾ ਸੀ ਤੇ ਉਹਦੀ ਮਾਂ ਉਹ ਜਦੋਂ ਆਂਦੇ ਵੀ ਪਿੰਡ ਤੇ ਹੋਇਆ ਨਾ ਹਮਲਾ ਤੇ ਇਹਨਾਂ ਦੇ ਬਾਕੀ ਜੀਤ ਖੇਤੀ ਨਾਲ ਜੁੜੇ ਹੁੰਦੇ ਸੀ ਸਾਰੇ ਟੂਲ ਤੇ ਸੀ ਆਂਦੇ ਵੀ ਉੱਥੇ ਟੂਲ ਬੋਰ ਤੇ ਅ ਕਿਰਾਟਾਂ ਦਾ ਜਦੋਂ ਪਾਣੀ ਕੱਢਦੇ ਢੱਗਿਆਂ ਦੇ ਨਾਲ ਬਲਦਾਂ ਦੇ ਨਾਲ ਉੱਥੇ ਸਨ ਤੇ ਉਹ ਮਾਂ ਤੇ ਉਹਦਾ ਪੁੱਤ ਤੇ ਇੱਕ ਉਹਦਾ ਬਸ ਵੀ ਚਾਚੇ ਦਾ ਪੁੱਤ ਵੀ ਦੋਵੇਂ ਕਜ਼ਨ ਤੇ ਉਹਦੀ ਮਾਂ ਉਹ ਉੱਥੇ ਸੀ ਬਾਕੀ ਸਾਰੇ ਬਾਹਰ ਸਨ ਉਹ ਘਰ ਤੇ ਉਹਨਾਂ ਸਾੜਤਾ ਘਰ ਤੇ ਹਮਲਾ ਕਰਤਾ ਆਂਦਾ ਵੀ ਉਹ ਸੈਮ ਕਿ ਨਾ ਉਹ ਲੈ ਮੁੰਡਾ ਇੱਕ ਖੱਬੀ ਬਾਹ ਥੱਲੇ ਤੇ ਇੱਕ ਸੱਜੀ ਬਾਹ ਤੇ ਭਤੀਜਾ ਸੱਜੀ ਬਾਹ ਥੱਲੇ ਨੂੰ ਲੈ ਲਿਆ ਮਾਂ ਉਹਦੀ ਨੇ ਤੇ ਪੋਤਾ ਆਪਣੇ ਨੂੰ ਖੱਬੀ ਬਾਹ ਥੱਲੇ ਤੇ ਉਹਨਾਂ ਨੂੰ ਕੋ ਮਾਫੀ ਤਲਾਫੀ ਵੀ ਨਾ ਮਾਰੋ ਖੈਰ ਉਹਨੇ ਮਾਰਿਆ ਉਹਨੂੰ ਨਾ ਜਦੋਂ ਉਹ ਇੱਕ ਨੂੰ ਜਿਹੜਾ ਭਤੀਜਾ ਸੀ ਨਾ ਉਹਨੂੰ ਨੇ ਮਾਰ ਦਿੱਤਾ ਉਹਨਾਂ ਨੇ ਹੂੰ ਤੇ ਇਹ ਉਹ ਉਹ ਜਿਹੜਾ ਦੂਸਰਾ ਸੀ ਉਹਨੂੰ ਡਰ ਕੇ ਮਾਰ ਦੀ ਬਾਹ ਛਡਾ ਕੇ ਤੇ ਪਿਛਲੇ ਗਲੇ ਸਣੀ ਭੱਜ ਗਿਆ ਹੂੰ ਤੇ ਮਾਂ ਵੀ ਉਥੋਂ ਉਹਦੇ ਮਗਰ ਹੀ ਖੈਰ ਉਹ ਵੀ ਉਥੋਂ ਨਿਕਲ ਕੇ ਤੇ ਉਹ ਖੇਤਾਂ ਨੂੰ ਚੱਲ ਗਈ ਵੀ ਜਿੱਥੇ ਟੂਲ ਤੇ ਹੂੰ ਹੂੰ ਬੋਰ ਟੂਲ ਮਤਲਬ ਵੀ ਉਹ ਤੋਂ ਦੁੱਗੀਆਂ ਨਹੀਂ ਨਾ ਚਰਾਟਾਂ ਹਾਂਜੀ ਛੋਟਾ ਟੋਇਆ ਹੁੰਦਾ ਹੈ ਵੱਡੇ ਟੂਲ ਨਹੀਂ ਸੀ ਹੁੰਦੇ ਮਤਲਬ 15 20 ਫੁੱਟ ਦੇ ਉਹਨਾਂ ਥਾਂ ਬੋਰ ਕੱਢਿਆ ਹੁੰਦਾ ਹੈ ਉੱਥੇ ਤੁਰ ਗੀਆਂ ਵੀ ਭੱਜ ਕੇ ਵੀ ਚਲੋ ਖੇਤ ਨੇ ਉੱਥੇ ਸਾਡੇ ਘਰ ਦੇਣਗੇ ਖੈਰ ਉਥੋਂ ਜਿਵੇਂ ਪਿੰਡ ਨੂੰ ਜਥਾ ਪੈ ਗਿਆ ਤੇ ਉਹ ਹੀ ਕਿਤੇ ਅੱਗੇ ਪਿੱਛੇ ਹੋ ਗਏ ਘਰ ਦੇ ਜੀ ਵੀ ਹੁਣ ਨਿਕਾਜ ਆ ਬੱਚਾ ਸੀ ਤੇ ਮਾਂ ਸੀ ਹੂੰ ਉਹ ਰਾਤ ਤੱਕ ਤੇ ਡੀਕਦੇ ਰਹੇ ਉੱਥੇ ਲੁਕੇ ਰਹੇ ਤੇ ਉਹ ਫਿਰ ਅਗਲੇ ਦਿਨ ਸਵੇਰੇ ਜਿਵੇਂ ਕੋਈ ਉਧਰ ਨੂੰ ਲੋਕ ਜਾਣ ਪਤਾ ਲੱਗੇ ਵੀ ਇੱਥੇ ਕੋਈ ਹੈ ਤੇ ਉਹ ਨੂੰ ਜਾਣ ਤੇ ਮਾਂ ਜਿਹੜੀ ਨਾ ਉਹਨੂੰ ਉਹਨੂੰ ਮੁੰਡੇ ਨੂੰ ਪਹਿਲਾਂ ਥੱਲੇ ਉਤਾਰਦਾ ਤੇ ਆਪ ਨਾਲ ਦੇ ਨਾਲ ਨਾ ਬੋਰ ਦੀ ਨਾਲ ਦੇ ਨਾਲ ਹੂੰ ਯਾ ਚਰਾਟ ਦੇ ਨਾਲ ਜਿਹੜੀ ਵੀ ਹੋ ਉਹਦੋਂ ਦਾ ਸਾਹ ਉਹਦੇ ਨਾਲ ਫੜ ਕੇ ਥੱਲੇ ਤੇ ਉਹ ਜਦੋਂ ਉਹ ਲੋਕ ਆ ਕੇ ਵੇਖਣ ਵੀ ਥੱਲੇ ਉੱਥੇ ਹਮਲਾ ਨਹੀਂ ਹੋ ਸਕਦਾ ਵੀ ਵੇਹੂ ਕੇ ਵਾਪਸ ਮੁੜ ਜਾ ਉਹਨੂੰ ਮਾਂ ਫੇਰ ਉਹਨੂੰ ਤਾਂ ਲੈ ਕੇ ਆ ਪਹਿਲੋਂ ਆਵੇ ਉਹਨੂੰ ਕੱਢਿਆ ਆਕਸੋ ਕਰਕੇ ਪੰਜ ਛੇ ਵਾਰੀ ਉਹਨੇ ਦੱਸਿਆ ਵੀ ਜਿੰਨੀ ਕੋ ਦੀ ਉਮਰ ਸੀ ਉਦੋਂ 5 6 ਸਾਲ ਦੀ ਹੂੰ ਵੀ ਮਾਂ ਮਤਲਬ ਵੀ ਤਾਂ ਆਵੇ ਉਹ ਜਦੋਂ ਹਮਲਾ ਹੋਵੇ ਫੇਰ ਥੱਲੇ ਚਲ ਜੇ ਖੈਰ ਇਸੇ ਕਸ਼ਮੀਰ ਕਸ ਜਾਂਦੇ ਵੀ 2 3 ਦਿਨ ਲੰਘ ਗਏ ਤੇ 6 ਵਾਰਾਂ ਮੇਰੀ ਮਾਂ ਨਾ ਗਈ ਥੱਲੇ ਹੂੰ ਤੇ ਖੈਰ ਉਹਦੀ ਉੱਥੇ ਮੌਤ ਹੋ ਗਈ ਉਹ ਠੀ ਰਹਿ ਗਿਆ ਟੂਲ ਦੇ ਵਿੱਚ ਉਹ ਜਦੋਂ ਠੰਡ ਢੰਡੋਲਾ ਆਇਆ ਇੱਕ ਅੱਦੇ ਦਿਨ ਬਾਅਦ ਉਹ ਪਿੰਡ ਵਾਲਿਆਂ ਨੇ ਕਿਸੇ ਨੇ ਵਾਇਸ ਸੁਣੀ ਹੋ ਜਾਂ ਕੁਛ ਵੀ ਤੇ ਉਹਨੂੰ ਕੱਢ ਕੇ ਤੇ ਪਿੰਡ ਲੈ ਗਏ ਉਹ ਕਿਸੇ ਨੇ ਵਿਚਾਰੀ ਉਹਨੂੰ ਬਚਾਉਂਦੀ ਉੱਥੇ ਮਰ ਗਈ ਉਹ ਮਰ ਗਈ ਤੇ ਉਹਨੂੰ ਪਿੰਡ ਜਦੋਂ ਲੈ ਗਏ ਫਿਰ ਕਿਸੇ ਨੇ ਘਰ ਰੱਖ ਲਿਆ ਫਿਰ ਸਾਰੀ ਉਮਰ ਉਹ ਵਿਚਾਰਾ ਉੱਥੇ ਰਿਹਾ ਹਮ ਮੌਤ ਦੀ ਉੱਥੇ ਹੋਈ ਆ ਪਿਛਲੇ ਸਾਲ ਹੀ ਉਹਦੀ ਡੈਥ ਹੋਈ ਮੈਨੂੰ ਕਿਸੇ ਨੇ ਇਹਨਾਂ ਨੇ ਕਿਹਾ ਵੀ ਇਸ ਤਰ੍ਹਾਂ ਦਾ ਚਾਚਾ ਰਹਿ ਗਿਆ ਤੇ ਇਹਨਾਂ ਦੀ ਵੀ ਕੀ ਕਹਿੰਦੇ ਆ ਵੀ ਅੱਜ ਕੱਲ ਦੇ ਦੌਰ ਦੇ ਵਿੱਚ ਮੈਂ ਬੜੀ ਬਾਤਰੀ ਕਹਾਂਗਾ ਇਨਾਂ ਨੇ ਚਾਚੇ ਦੇ 6 ਕਿਲੇ ਅੱਜ ਵੀ ਰੱਖੇ ਸੀ ਵੀ ਚਾਚਾ ਸਾਡਾ ਲੱਭੂਗਾ ਚਾਚਾ ਸਾਡਾ ਆਊਗਾ ਤਾਂ 6 ਕਿਲੇ ਉਹਨੂੰ ਦੇਣੇ ਉਹਦੇ ਹਿੱਸੇ ਦਾ ਵਾਹ ਉਹ ਖੈਰ ਲੱਭ ਹੀ ਗਿਆ ਫਿਰ ਅਸੀਂ ਉਹਨਾਂ ਨੂੰ ਮਲਾਇਆ ਇੱਕ ਵਾਰੀ ਕਰਤਾਰਪੁਰ ਸਾਹਿਬ ਕੋਸ਼ਿਸ਼ ਕੀਤੀ ਇੱਕ ਦੋ ਵਾਰੀ ਉਹਦੇ ਵੀਜ਼ੇ ਦੀ 2 ਸਾਲ ਪਹਿਲਾਂ ਨਹੀਂ ਮਿਲਿਆ ਉਹਨੂੰ ਵੀਜ਼ਾ ਨਹੀਂ ਉਹਨਾਂ ਨੂੰ ਮਿਲ ਸਕਿਆ ਨਾ ਉਸ ਬਜ਼ੁਰਗ ਨੂੰ ਉੱਧਰ ਲੈਣ ਖੈਰ ਉਹਦੀ ਡੈਥ ਹੋ ਗਈ ਇੱਧਰ ਪਹੁੰਚ ਕਰਦਿਆਂ ਕਰਦਿਆਂ ਵੀ ਮੈਂ ਜਾਊਗਾ ਆਪਣੇ ਘਰ ਭਤੀਜਾਂ ਕੋ ਉੱਥੇ ਮੇਰੇ ਜ਼ਿੰਦਗੀ ਦੇ ਆਖਰੀ ਦਿਨ ਲੰਘਣਗੇ ਸੋ ਇਹ ਵਾਕਿਆ ਇਸ ਤਰ੍ਹਾਂ ਦੇ ਜਿਹੜਿਆ ਨਾ ਉਹ ਸਾਰੇ ਦੇ ਸਾਰੇ ਉਹ ਉਹ ਜਿੱਦੇ ਉਹਦੇ ਮਰਨ ਦੇ ਨਾਲ ਫਿਰ ਕਹਾਣੀ ਖਤਮ ਹੋਈ ਖਵਤীন ਜਿਹੜੀਆਂ ਤੁਹਾਨੂੰ ਮਨਔਰਤਾਂ ਚੋਂ ਜਿਹੜੀਆਂ ਮਿਲਦੇ ਨੇ ਜਿਨ੍ਹਾਂ ਦੀ ਕਿਸੇ ਐਸੇ ਨੇ ਉਹਨਾਂ ਦੇ ਕੋਈ ਕਿਸੇ ਸੁਣਾਓ ਕਿ ਉਹ ਜਿਹੜੀਆਂ ਮਤਲਬ ਔਰਤਾਂ ਹਯਾਤ ਵੀ ਨਹੀਂ ਜਿਹੜੀਆਂ ਕੋਈ ਇੱਧਰ ਨੇ ਕੋਈ ਉੱਧਰਲੇ ਪਾਸੇ ਨੇ ਉਹ ਕਿਵੇਂ ਉਹਨਾਂ ਤੇ guzri ਹੈ ਕੋਈ ਦੋ ਚਾਰ ਗੱਲਾਂ ਤੁਹਾਨੂੰ ਯਾਦ ਰਹਿ ਗਈਆਂ ਹੁਣ ਉਹਨਾਂ ਨੇ ਕਿਸੇ ਕਾ guzari ਹੈ ਔਰਤਾਂ ਦੇ ਵੇਖੋ ਬਹੁਤ ਸਾਰੇ ਔਰਤਾਂ ਬੱਚੀਆਂ ਹਨ ਜਦੋਂ ਉਹ 10 ਸਾਲ ਦੀ 12 ਦੀ 15 ਦੀ ਉਹ ਰਹਿ ਗਈਆਂ ਉੱਥੇ ਉਹਨਾਂ ਦੇ ਨਾਲ ਮਤਲਬ ਵੀ ਉਦੋਂ ਦੇ ਮਾਮਲੇ ਜਿਹੜੇ ਨੇ ਉਹ ਇੱਧਰ ਸਨ ਕੁਛ ਉੱਧਰ ਸਨ ਤੇ ਉਹਨਾਂ ਦੇ ਉੱਥੇ ਹੀ ਵਿਆਹ ਹੋਏ ਜਿਵੇਂ ਇੱਕ ਫੈਸਲਾਬਾਦ ਤੋਂ ਫੈਮਿਲੀ ਉਹਦੀ ਬਾਬਾ ਜੀ ਹਯਾਤ ਨੇ ਉਹਦੀ ਭੈਣ ਉੱਧਰ ਹਯਾਤ ਹੈ ਉਹ ਆਪਸ ਵਿੱਚ ਫੋਨ ਤੇ ਗੱਲਬਾਤ ਕਰਦੇ ਸੀ ਕਰਵਾ ਦਿੱਤੀ ਹੈ ਲੇਕਿਨ ਉਹ ਮੀਡੀਆ ਤੇ ਨਹੀਂ ਆਏ ਅੱਜ ਵੀ ਉਹ ਉੱਥੇ ਆ ਇਹ ਇੱਥੇ ਨੇ ਉਹ ਮਾਸ਼ੇ ਤੋਂ ਡਰਦੀ ਵੀ ਮੈਂ ਉੱਧਰ ਜਾਣਾ ਨਹੀਂਗਾ ਜਾਂ ਉਹਦੇ ਉਹ ਤੇ ਆਉਣਾ ਚਾਹੁੰਦੀ ਐ ਕੋ ਬੱਚੇ ਨਹੀਂ ਆਉਣਾ ਦੇਣ ਜਾ ਰਹੇ ਵੀ ਸੋ ਇਸ ਤਰ੍ਹਾਂ ਦੇ ਕੇਸ ਵੀ ਬਹੁਤ ਨੇ ਹਲੇ ਵੀ ਆਗੇ ਲੁਕ ਇਟ ਆਪ ਦਾ ਕਰਦੇ ਹੋ ਤੁਹਾਡੇ ਅੱਛਾ ਜਦੋਂ ਤੁਸੀਂ ਇਹ ਸਭ ਕਰ ਰਹੇ ਹੋ ਤੁਹਾਨੂੰ ਖਤਰਾ ਨਹੀਂ ਕਦੀ ਕਿਸੇ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਅ ਇਹ ਹੋ ਵੀ ਜਾਂਦਾ ਲੇਕਿਨ ਇਹ ਵੀ ਜਿੰਨੀ ਦੇਰ ਤੁਸੀਂ ਫਿਰ ਕੁਛ ਨਾ ਕੁਛ ਇਸ ਤਰ੍ਹਾਂ ਦਾ ਫੇਸ ਨਹੀਂ ਕਰਨਾ ਫਿਰ ਉਹ ਅੱਗੇ ਕੰਮ ਕਰਨ ਜੀ ਤੁਹਾਨੂੰ ਮੈਨੂੰ ਲੱਗਦਾ ਸਵਾਦ ਨਹੀਂ ਆਉਂਦਾ ਸਵਾਦ ਨਹੀਂ ਆਉਂਦਾ ਤੇ ਇਹਦੇ ਚ ਹੋਇਆ ਵੀ ਆ ਇੱਕ ਦੋ ਵਾਰੀ ਇਸੇ ਵਾਕਿਆਤ ਮਾਮਲੇ ਲੋਕ ਤਾਂ ਕਹਿੰਦੇ ਨੇ ਫਿਰ ਲੋਕਾਂ ਦੀ ਗੱਲ ਤੇ ਥੋੜਾ ਰਹਿਣਾ ਹੁੰਦਾ ਵੀ ਜੇ ਆਪਾਂ ਉਸ ਗੱਲ ਨੂੰ ਲੈ ਕੇ ਪਿੱਛੇ ਹਟ ਜਾਈਏ ਫਿਰ ਉਹ ਗੱਲ ਉਹ ਉੱਥੇ ਮੁੱਕ ਜਾਂਦੀ ਹੈ ਗੱਲ ਤਾਂ ਉੱਥੇ ਮੁੱਕ ਜਾਂਦੀ ਹੈ ਅੱਛਾ ਮੈਂ ਤਾਂ ਜਦੋਂ ਕਿਤੇ ਮੇਰੇ ਮਤਲਬ ਕੁਝ ਹੋਰ ਵੀ ਸਾਡੇ ਦੋਸਤ ਜਿਹੜੇ ਜਰਨਲਿਸਟ ਸੀ ਉਹਨਾਂ ਤੇ ਹਜੇ ਇਲਜ਼ਾਮ ਲੱਗਦੇ ਸੀ ਤੇ ਅਸੀਂ ਉਹਨਾਂ ਨੂੰ ਕਹੀਦਾ ਸੀ ਬਾਕੀ ਗੱਲਾਂ ਛੋੜ ਲਫਾਫਾ ਮਿਲਿਆ ਉਹ ਜੋ ਹਿੱਸਾ ਤਾਂ ਸਾਨੂੰ ਦੇ ਦਿਓ ਅਸੀਂ ਤੁਹਾਡੇ ਦੋਸਤ ਅਸੀਂ ਬਦਨਾਮ ਹੋਣ ਦੇ ਤੁਹਾਡੇ ਨਾਲ ਤੇ ਜੇ ਤੁਹਾਨੂੰ ਕੋਈ ਲਫਾਫੇ ਛਵਾਵੇਂ ਮਿਲਣ ਤਾਂ ਸਾਨੂੰ ਯਾਦ ਰੱਖਿਆ ਕਰੋ ਹਾਂ ਇਹ ਵੀ ਗੱਲ ਸਹੀ ਹੈ ਲਫਾਫੇ ਮਿਲਦੇ ਨਹੀਂ ਨਾ ਹਾਂ ਬੜਾ ਨੁਕਸਾਨ ਹੈ ਅੱਜ ਤੁਸੀਂ ਟੂਰਿਜ਼ਮ ਦਾ ਬਿਜ਼ਨਸ ਵੀ ਕਰਦੇ ਹੋ ਹਾਂਜੀ ਤੇ ਲੋਕੀ ਦਾ ਮੈਂ ਵੀ ਕਹਿੰਦੇ ਸੁਣੇ ਨੇ ਤੁਹਾਨੂੰ ਪਤਾ ਉਹੀ ਕੰਪਨੀ ਸਾਡੀ ਉਹੀ ਤਕਰੀਬਨ ਤੁਹਾਡੀ ਭੇਜਣਾ ਸਾਡਾ ਉੱਤਣਾ ਬੈਠਣਾ ਉਹਨਾਂ ਨੇ ਇਹ ਵੀ ਮੈਂ ਕਹਿੰਦੇ ਸੁਣਿਆ ਲੋਕਾਂ ਨੂੰ ਕਿ ਨਾਸਰ ਟਿਲੋਂ ਜਿਹੜਾ ਹੈ ਇਹ ਤਾਂ ਇਸ ਕਰਕੇ ਕੰਮ ਮਤਲਬ ਕੀਤੀ ਜਾ ਰਿਹਾ ਨੂੰ ਅਫੋਰਡ ਕਰ ਰਿਹਾ ਕਿਉਂਕਿ ਅਸਲ ਚ ਜ਼ਿਆਦਾ ਕਮ ਟੂਰਿਜ਼ਮ ਮੈਨੂੰ ਤਾਂ ਫਾਇਦਾ ਹੁੰਦਾ ਲੋਕੇ ਉਹਦੇ ਬੁਲਾਨ ਤੇ ਆਉਂਦੇ ਆ ਲੋਕਾਂ ਨੂੰ ਭੇਜਦਾ ਹਾਂ ਹਾਂ ਬਿਲਕੁਲ ਟੂਰਿਜ਼ਮ ਕੰਪਨੀ ਆਪਣੀ ਲੇਕਿਨ ਮੈਂ 2013 ਤੋਂ ਕਰਨ ਆ ਦੂਜਨ ਕੰਪਨੀ ਬਣਾਈ ਮੈਂ ਡੇਢ ਸਾਲ ਪਹਿਲੋਂ ਤੇ 1.5 ਸਾਲ ਬਿਲੋਗਸ ਮੈਂ 8 ਸਾਲ ਤੇ ਉਦਾਂ ਗੀਤਾ ਜੇ ਮੰਨ ਕੇ ਚੱਲੋ ਤੁਸੀਂ ਤੇ ਫਿਰ ਵੀ ਲੇਕਨ ਇਹ ਵੀ ਜੇ ਹੁਣ ਮੈਂ ਕਵਾਂ ਵੀ ਜਿਸ ਸਰਵਾਈਵਲ ਲਈ ਤੁਹਾਡੇ ਕੋਲ ਤੁਹਾਡੀ ਜੇਬ ਮੈਂ ਜੋ ਲਾਹੌਰ ਆਉਣਾ ਤੁਹਾਡੇ ਕੋਲ ਪੌਡਕਾਸਟ ਕਰਨ ਲਈ ਤੇ ਮੇਰੀ ਗੱਡੀ ਚ ਤੇਲ ਵੀ ਪੈਣਾ ਮੈਂ ਇੱਥੇ ਆਉਣਾ ਵੀ ਆ ਇੱਕ ਡੇਢ ਵੀ ਲਗਾਉਣਾ ਤੇ ਪਿੱਛੇ ਮੇਰੀ ਫੈਮਿਲੀ ਵੀ ਆ ਮੈਂ ਉਹਨਾਂ ਦੇ ਵੀ ਕੁਝ ਕਰਨਾ ਪੈਸਿਆਂ ਤੋਂ ਬਿਨਾਂ ਤੇ ਕੁਝ ਸੰਭਵ ਨਹੀਂ ਹੈ ਮੈਂ ਜੇ ਕੋਈ ਸੋਸ਼ਲ ਕਰਨਾ ਮੇਰੇ ਕੋ ਪਹਿਲਾਂ ਕਿਉਂ ਨਾ ਖਿਆਲ ਆ ਗਿਆ ਵੀ ਮੈਂ ਸੋਸ਼ਲ ਲੋਗਾ ਨੂੰ ਮਿਲਾਵਾ 2014 ਤੋਂ ਪਹਿਲਾਂ ਮੈਂ ਜੋਬ ਕਰਦਾ ਸੀ ਮੇਰੇ ਕੋ ਨਹੀਂ ਸੀ ਨੀ ਹਿੰਮਤ ਫਿਰ ਮੈਂ ਬਿਜ਼ਨਸ 'ਚ ਆ ਗਿਆ ਫਿਰ ਮੇਰੀ ਜੇਬ ਜ਼ਿਆਦਾ ਦੇਣ ਲੱਗੀ ਕਿਉਂਕਿ ਸੋਸ਼ਲ ਕਰ ਲੈਣੇ ਕੁਝ ਤੇ ਫਿਰ ਸੋਸ਼ਲ ਕਰਨ ਲੱਗ ਪਏ ਜੇ ਤੁਹਾਡੀ ਜੇਬ ਹੀ ਨਹੀਂ ਜ਼ਿਆਦਾ ਦਿੰਦੀ ਤੁਸੀਂ ਸਟਰੋਂਗ ਨਹੀਂ ਹੈ ਤੁਹਾਡਾ ਬਿਜ਼ਨਸ ਨਹੀਂ ਹੈ ਤੁਸੀਂ ਕਿਸੇ ਨੂੰ ਐਂਟਰਟੇਨ ਕਿਵੇਂ ਕਰ ਲੋਗੇ ਕਿਸੇ ਨੂੰ ਸੋਸ਼ਲ ਕਿਵੇਂ ਹੋ ਜਾਗੇ ਮੈਂ ਇੱਕ ਇੱਕ ਇਹ ਗੱਲ ਕਹਿਣਾ ਵੀ ਜਿਹੜੇ ਮਤਲਬ ਜਿਹੜੇ ਇਸ ਤਰ੍ਹਾਂ ਗੱਲ ਕਰਦੇ ਵੀ ਤੁਸੀਂ ਇੱਕ ਮੈਂ ਤੁਹਾਨੂੰ ਮਹਿਮਾਨ ਦੇਣਾ ਤੇ ਤੁਸੀਂ ਉਹਨੂੰ 4 ਦਿਨ ਸਿਰਫ ਰੱਖ ਕੇ ਵੇਖੋ ਹਾਂ ਫਿਰ ਤੁਸੀਂ ਉਹਨੂੰ ਕਿਵੇਂ ਰੱਖਦੇ ਜੀ ਉਹਨੂੰ ਕਿਵੇਂ ਐਂਟਰਟੇਨ ਕਰਦੇ ਜੀ ਤੁਸੀਂ ਆਪਣੀ ਜੇਬ ਚੋਂ ਖਰਚ ਕਰਕੇ ਵੇਖੋ ਵੀ ਉਹਨੇ 5 ਸਟਾਰ ਹੋਟਲ ਵੀ ਰਹਿਣਾ ਉਹਨੇ ਗੱਡੀ ਫੋਰਚੂਨਰ ਜੀ ਵੀ ਘੁੰਮਣਾ ਉਹਨੇ ਆਸੇ-ਪਾਸੇ ਵੀ ਜਾਣਾ ਤੁਸੀਂ ਇਹ 4 ਦਿਨ ਰਹਿ ਕੇ ਵੇਖੋ ਫਿਰ ਪਤਾ ਲੱਗ ਜਾਏਗਾ ਅੱਛਾ ਵੈਸੇ ਯਾਰ ਇਹ ਤਾਂ ਅਸੀਂ ਸੋਚਿਆ ਨਹੀਂ ਸੀ ਕਦੀ ਕਿ ਇੰਨਾ ਖਰਚਾ ਵੀ ਕਰਨਾ ਪੈਂਦਾ ਲੇਕਿਨ ਮੁਸ਼ਕਿਲ ਮਰਹਲਾ ਕਿਹੜਾ ਹੁੰਦਾ ਜਿਹੜਾ ਉਧਰੋਂ ਲੋਕਾਂ ਨੇ ਆਣਾ ਹੈ ਵੀਜ਼ਾ ਆਸਾਨੀ ਨਾਲ ਲੋਕਾਂ ਨੂੰ ਮਿਲ ਜਾਂਦਾ ਹੈ ਇਧਰੋਂ ਜਾਣ ਵਾਲਿਆਂ ਨੂੰ ਮਿਲ ਜਾਂਦਾ ਉਹ ਕਿਵੇਂ ਪੂਰੇ ਕਰਦੇ ਹੋ ਮਾਮਲਾਤ ਪਹਿਲੀ ਗੱਲ ਤਾਂ ਜਿਵੇਂ ਤੁਸੀਂ ਆਪਾਂ ਕਰਨੇ ਹਨਾ ਵੀ ਜਿਹੜੇ ਲੋਕ ਆਉਂਦੇ ਨੇ ਆਪਾਂ ਕਿਸੇ ਹੱਦ ਤੱਕ ਤੇ ਕਿਸੇ ਨੂੰ ਮਤਲਬ ਮੇਰੇ ਕੋ ਜਾਣ ਵਾਲੇ ਦੋਸਤ ਆ ਜਾਣ ਉਹਦੇ ਗਾਂ ਦੋਸਤ ਆ ਜਾਣ ਉਹਨਾਂ ਤੇ ਆਪਾਂ ਬਰਦਾਸ਼ਤ ਕਰ ਸਕਦੇ ਆ ਚੱਲ ਸਕਦੇ ਆ ਹੋਨ ਜੀ ਤੁਹਾਡੇ ਕੋਲ ਮਤਲਬ ਇਸ ਮੇਰੀ ਕੰਪਨੀ ਆ ਜੇ ਮੈਂ ਕਹਾਂ ਵੀ ਮੇਰੇ ਕੋਲ ਰੋਜ਼ 10 15 20 ਬੰਦੇ ਹੁੰਦੇ ਤੇ ਸਾਰਿਆਂ ਦਾ ਮੈਂ ਚੱਲਾਂਗਾ ਇਹ ਸੱਤ ਨਹੀਂ ਹੋਣਾ ਜਿੰਨੇ ਘੁੰਮਣਾ ਆਣਾ ਉਹਨੇ ਇਹ ਸੋਚ ਕੇ ਆਉਣਾ ਮੈਂ ਸਪੋਸ ਮੈਂ ਦੁਨੀਆ ਘੁੰਮ ਕੇ ਆ ਗਿਆ ਕਿ ਮੈਂ ਗੱਡੀ ਤੇ ਗਿਆ ਜੇ ਮੈਂ ਸਾਰਿਆਂ ਨਾਲ ਮਾਰਾ ਮੁਲਕ ਕਹਾਂ ਵੀ ਸਾਰਿਆਂ ਨਾਲ ਕੋਈ ਵੀ ਕੋਈ ਮੁਲਕ ਲਗਾ ਲੋ ਕਿਸੇ ਨੂੰ ਮਾਰਾ ਤਾਂ ਨਹੀਂ ਕਹਿੰਦਾ ਤੇ ਮੈਂ 1500 2000 ਡਾਲਰ ਤੇ ਸੋਚ ਕੇ ਜਾਉਣਾ ਵੀ ਇਹਨੇ ਲਾਉਣੇ ਵੀ ਜਿੱਥੇ ਤੁਸੀਂ ਘੁੰਮਣ ਜਾਣਾ ਜੇ ਤੁਸੀਂ ਚੰਗਾ ਰਹਿਣਾ ਚੰਗਾ ਖਾਣਾ ਚੰਗਾ ਪੀਣਾ ਪੈਸੇ ਤੇ ਲੱਗਣੇ ਜੇ ਤੁਸੀਂ ਇਹ ਸੋਚ ਕੇ ਜਾਓ ਕਿ ਅਗਲੇ ਨੇ ਲਾਉਣੇ ਫਿਰ ਹਮਮ ਲੇਕਿਨ ਇਹ ਆ ਕਿ ਜਿੰਨਿਆਂ ਨੂੰ ਅਸੀਂ ਸਮਝਦੇ ਆ ਵੀ ਅਸੀਂ ਜਿੰਨਾ ਕਰ ਸਕਦੇ ਆ ਮੈਂ ਤਾਂ लवली ਜਦੋਂ ਸਟਾਰਟਿੰਗ ਜੇ ਅਸੀਂ ਬਿਜ਼ਨਸ ਆਇਆ ਸਾ ਮਤਲਬ ਵੀਡੀਓਜ਼ ਬਣਾਉਣ ਵਾਸਤੇ ਅਸੀਂ ਆਪਣੇ ਰੀਅਲ ਸਟੇਟ ਦੇ ਕੰਮ ਤੋਂ 10% ਹਿੱਸਾ ਰੱਖਿਆ ਹੁੰਦਾ ਸੀ ਵੀ ਅਸੀਂ ਇਹਨਾਂ ਕੰਮਾਂ ਤੇ ਲਾਉਣਾ ਤੇ ਅਸੀਂ ਲਾਇਆ ਵੀ ਹੈ ਫਿਰ ਜਦੋਂ YouTube ਤੋਂ ਆਉਣ ਲੱਗ ਪਏ ਫਿਰ ਸਾਨੂੰ ਮਹਿਸੂਸ ਨਹੀਂ ਹੁੰਦਾ ਵੀ ਕੋਈ ਨਹੀਂ YouTube ਤੋਂ ਆਉਂਦੇ ਠੀਕ ਹੁਣ ਵੀ ਮੇਰੇ ਆਪਣਾ ਖਰਚ ਮੇਰਾ ਫੇਰਾ ਤੋਰਾ ਜਿਵੇਂ ਕਹਾਂ ਵੀ ਥੋੜਾ ਨਹੀਂ ਤੇ ਵਾਵਾ ਹੈ ਲੇਕਿਨ ਇਹ ਵੀ ਸਾਰਾ ਕੁਝ YouTube ਤੋਂ ਕਵਰ ਹੋ ਜਾਂਦਾ ਹੈ لیکن اوتھے سروائیول واسطے ਤੁਹਾਨੂੰ ਕੰਮ ਹੀ ਜ਼ਰੂਰੀ ਆ بزنس ਵੀ ਜ਼ਰੂਰੀ ਜਿਹੜੇ ਮਾਮਲੇ ਨੇ ਵੀਜ਼ੇ ਦੇ ਹੁਣ ਵੀਜ਼ੇ ਸੌਖੇ ਨੇ ਅ ਪਹਿਲੇ ਤਾਂ ਕਿਸ ਤਰ੍ਹਾਂ ਸੀ ਵੀ ਜੇ ਤੁਹਾਡੇ ਕੋ ਬਾਹਰ ਕੋਈ ਵੀ ਆ ਜਾਂਦਾ ਸੀ ਤੁਹਾਨੂੰ ਰੋਜ਼ ਦੇ ਕੋ 20 ਫੋਨ ਆਉਂਦੇ ਸੀ ਕਿ ਕਿੱਧਰ ਗਿਆ ਪੁਰਾਣਾ ਕਿ ਇਹ ਨੂੰ ਗਿਆ ਕਿੱਥੇ ਆ ਕਸੀ ਉਹ ਕਦੀ ਉਸ ਮਹਿਕਮੇ ਦਾ ਕਦੀ ਉਸ ਮਹਿਕਮੇ ਦਾ ਹੁਣ ਥੋੜਾ ਜਿਹਾ ਸਕੂਨ ਹੈ ਲੇਕਿਨ ਹਲੇ ਵੀ ਆਉਂਦੇ ਹਮ ਮਤਲਬ ਇਹ ਨਾ ਮਹਿਮਾਨਾਂ ਨੂੰ ਚਲਣਾ ਕੋ ਸੌਖਾ ਵੀ ਨਹੀਂਗਾ ਸਹੀ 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 ਔਖਾ ਵੀ ਹੈ ਔਖਾ ਵੀ ਹੈ ਮਤਲਬ ਇਹ ਤੁਹਾਡੇ ਤੁਹਾਡੀ ਮੁਹੱਬਲ ਕਹਿੰਦੇ ਹੁਬਲ ਵਤਨੀ ਤੇ ਵੀ ਤਾਂ ਗੱਲ ਆਉਂਦੀ ਹੈ ਨਾ ਲੋਕੀ ਸ਼ੱਕ ਕਰਦੇ ਨੇ ਕਹਿੰਦੇ ਲੋਕੀ ਪੜੇ ਸ਼ੱਕ ਕਰਦੇ ਬੜੀ ਗੱਲ ਹੁੰਦੀ ਹੈ ਅੱਛਾ ਮੈਨੂੰ ਸ਼ੱਕ ਤੋਂ ਯਾਦ ਆਇਆ ਭਾਬੀ ਨੇ ਕਦੀ ਸ਼ੱਕ ਨਹੀਂ ਕੀਤਾ ਇਹ ਤਾਂ ਬੁੜੀਆਂ ਲਈ ਫਿਰਦਾ ਸਾਰਾ ਸਾਰਾ ਦਿਨ ਉਧਰ ਆਉਂਦੀ ਆਡੀਓ ਸੋਸ਼ਲ ਏਕਟਰ ਆਉਂਦੀਆਂ ਨੇ ਹਾਂ ਹਾਂ ਜੀ ਹਾਂ ਹਾਂ ਮੈਂ ਮੁੰਡੇ ਨੂੰ ਕਿਹਾ ਵੀ ਸਟੋਰੀਆਂ ਪਾਦੀ ਮੇਰੀਆਂ ਸਨੈਪਚੈਟ ਤੇ ਜਿਉਂਨੇ ਸਟੋਰੀ ਪਾਈ ਉਹਨੇ ਵੇਖ ਲੈਣੀ ਉਹਨੇ ਲਣਾ ਪੁੱਛਣਾ ਮੇਰੇ ਕੋਲੋਂ ਨਹੀਂ ਨਹੀਂ ਮੈਂ ਮੈਂ ਭੈਣ ਹੁੰਦੀ ਆ ਭਾਬੀ ਜੀ ਕੋਈ ਮਸਲਾ ਹੀ ਨਹੀਂ ਹੈ ਤੁਸੀਂ ਤਾਂ ਮੈਨੂੰ ਡਰਾ ਦਿੱਤਾ ਕਿ ਅਗਲੀ ਵਾਰੀ ਮੈਂ ਤਾਂ ਅਕਦੀ ਕਹਾਂਗੇ ਮੈਂ ਹਾਂਦੀ ਤੁਹਾਡੇ ਘਰ ਨਹੀਂ ਉਹ ਜਾਣਦੀ ਤੁਹਾਨੂੰ ਹਾਂ ਬਸ ਫਿਰ ਸਹੀ ਆ ਫਿਰ ਮਸਲਾ ਨਹੀਂ ਹੋਣਾ ਅੱਛਾ ਮਤਲਬ ਲੋਕੀ ਆਂਦੇ ਨੇ ਬੱਚੇ ਤੁਹਾਡੇ ਹੈਗੇ ਨੇ ਹਾਂ ਜੀ ਜੀ ਬੱਚੇ ਮਾਸ਼ਾਅੱਲ ਕਿੰਨੇ ਨੇ ਦੋ ਬੇਟੀਆਂ ਦੋ ਬੇਟੇ ਮਾਸ਼ਾਅੱਲ ਕਿੰਨੇ ਕਿੰਨੇ ਹੋ ਗਏ ਕਿੱਡੇ ਕਿੱਡੇ ਵੱਡੇ ਨੇ ਇਹ ਵੱਡਾ 11.5 ਸਾਲਾਂ ਦਾ ਸਾਰਿਆਂ ਨਿੱਕਾ 2.5 ਸਾਲਾਂ ਦਾ ਉਹ ਮਾਸ਼ਾਅੱਲਾ ਠੀਕ ਹੋ ਗਿਆ ਹੈ ਤੇ ਉਹ ਵੀ ਤਾਂ ਤੁਹਾਡੇ ਕੋਲ ਇਨਸਪਾਇਰ ਹੁੰਦਾ ਹੀ ਹੋਣਾ ਜਿਹੜਾ ਥੋੜਾ ਬਹੁਤ ਸਮਝਦਾਰ 11.5 ਸਾਲ ਨੂੰ ਸਮਝ ਆਂਦੀ ਹੋਣੀ ਹੈ ਨਹੀਂ ਨਹੀਂ ਉਹ ਵਧੀਆ ਮਤਲਬ ਉਹਨੂੰ ਸਾਰਾ ਮੈਂ ਉਹਨੂੰ ਸਿਖਾਉਣਾ ਉਹਨਾਂ ਪੰਜਾਬੀ ਬੋਲਣੀ ਕਿਉਂਕਿ ਤੁਹਾਨੂੰ ਪਤਾ ਹੀ ਆ ਸਾਡੇ ਮਾਰਿਆ ਸਕੂਲਾਂ 'ਚ ਪੰਜਾਬੀ ਨਹੀਂ ਪੜ੍ਹਾਇਆ ਜਾਂਦੀ ਲੇਕਿਨ ਮੈਂ ਇਹਨਾਂ ਨਾਲ ਵੀ ਮਾਵਾਆਂ ਜਾਂ ਬੱਚਿਆਂ ਦਾ ਵੀ ਕਸੂਰ ਨਹੀਂ ਸਾਡੇ ਪੜਾਇਆ ਹੀ ਹੋ ਜਾਂਦਾ ਤਾਂ ਫਿਰ ਗੱਲ ਉਹ ਆ ਵੀ ਉਹਨਾਂ ਨੂੰ ਇਨਸਪਾਇਰ ਤੇ ਜ਼ਾਰੀ ਗੱਲ ਹੈ ਫਿਰ ਜੋ ਤੁਹਾਡੇ ਪੇਰੈਂਟਸ ਕਰਦੇ ਹੋ ਕੁਛ ਨਾ ਕੁਛ ਤੇ ਵੇਖਦੇ ਹੀ ਆ ਨਾ ਹੂੰ ਕੀ ਕਰਦੇ ਆ ਮੇਰੇ ਮੇਰੇ ਡੈਡੀ ਕਿੱਥੇ ਜਾਂਦੇ ਆ ਕਿਵੇਂ ਕਰਦੇ ਆ ਮੈਂ ਅੱਗੇ ਇੱਕ ਦਿਨ ਦੱਸਦਾ ਹਾਂ ਮੇਰਾ ਕੁਐਸਚਨ ਯੂ ਨਾ ਵੀਡੀਓ ਬੜੀ ਵਾਇਰਲ ਹੋਈ ਇੱਕ ਦੋਸਤ ਨੇ ਪਾਈ ਸੀ ਮੈਂ ਉਹਨਾਂ ਇੱਕ ਦਿਨ ਬਾਰਡਰ ਮੈਨੂੰ ਵਹਾਕ ਲਿਆ ਬਾਰਡਰ ਜਾਣਾ ਉਦੋਂ ਨਵਾਂ ਅਕਸਰਾਂ ਦਾ ਮੈਂ ਉਹਨੂੰ ਬਾਰਡਰ ਤੇ ਲੈ ਗਿਆ ਸਾਰੇ ਬੱਚਿਆਂ ਜਦੋਂ ਪਰੇਡ ਕਰਦੇ ਆ ਨਾ ਤੇ ਉਹ ਅਗਰੈਸਿਵ ਇੰਨੇ ਹੁੰਦੇ ਆ ਦੋਵਾਂ ਪਾਸੇ ਵਾਲੇ ਵੀ ਜਿਵੇਂ ਨਾ ਇੱਕ ਦੂਜੇ ਨੂੰ ਅਜਮਾਰ ਹੀ ਦੇਣਾ ਇਥੇ ਮੋਛਾਂ ਲੱਤਾਂ ਨਾਲ ਨਹੀਂ ਮਾਰਦੇ ਮੋਛਾਂ ਲੱਤਾਂ ਵਾਲੇ ਤੇ ਮੈਨੂੰ ਆਂਦਾ ਉਹ ਉਰਦੂ ਚ ਨਾ ਐਕਸਰਟ ਜੇ ਬਾਬਾ ਆਪ ਤੋ ਕਹਤੇ ਸੀ ਇੰਡੀਆ ਵਾਲੇ ਮੇਰੇ ਦੋਸਤ ਹੈ ਹਾਂ ਮੈਂ ਕਿਹਾ ਹਾਂ ਇਹ ਤੋ ਮਾਰੇ ਦੁਸ਼ਮਣ ਹੈ ਮੈਂ ਕਿਹਾ ਉਹ ਕਿਵੇਂ ਬੋਤ ਹਾਂ ਦਾ ਇਹ ਦੇਖੋ ਇੱਕ ਦੂਸਰੇ ਸੇ ਗੁੱਸੇ ਸੇ ਕਰ ਰਹੇ ਆ ਅਪਰੇਡ ਕਰ ਰਹੇ ਆ ਗੁੱਸਾ ਦਿਖਾ ਰਹੇ ਆ ਮੈਂ ਕਿਹਾ ਨਹੀਂ ਬੋਤੇ ਇਦਾਂ ਨਹੀਂਗਾ ਇਹ ਰਿਹਰਸਲ ਇਕੱਠੇ ਕਰਦੇ ਆ ਇਹ ਨਾ ਨਿ ਫਲੈਗ ਸ਼ਰਮ ਨਹੀਂ ਹੁੰਦੀ ਐ ਇਦਾਂ ਹੀ ਕਰਦੇ ਆ ਇਦਾਂ ਹੀ ਹੁੰਦੀ ਐ ਬੰਦਾ ਇਹ ਵੀ ਪਰੰਪਰਾ ਬਣੀ ਹੋਈ ਐ ਨਹਿਨ ਜੀ ਹੋਣਾ ਤੇ ਬੱਚੇ ਜਿਹੜੇ ਨੇ ਉਹ ਤੁਹਾਡੇ ਕੋਲ ਇਨਸਪਾਇਰ ਹੋ ਕੇ ਪੰਜਾਬੀ ਬੋਲਣ ਦੀ ਕੋਸ਼ਿਸ਼ ਕਰਦੇ ਨੇ ਨਹੀਂ ਕੋਸ਼ਿਸ਼ ਨਹੀਂ ਪੰਜਾਬੀ ਬਹੁਤ ਸੋਹਣੀ ਬੋਲਦੇ ਮੇਰਾ ਬੇਟਾ ਛੋਟਾ 2 3 ਸਾਲ ਦਾ ਬਹੁਤ ਸੋਹਣੀ ਬੋਲਦਾ ਮੇਰੀ ਸਾਰਾ ਛੋਟੀ ਬੇਟੀ ਉਹ ਬਹੁਤ ਸੋਹਣੀ ਪੰਜਾਬੀ ਬੋਲਦੀ ਐ ਤੇ ਪੁਰਧੂ ਬੋਲਦੀ ਨਹੀਂ ਮਤਲਬ ਇਹ ਮੈਂ ਜਦੋਂ ਹੁਣ ਮੈਂ ਲਾਹੌਰ ਆ ਜਿਉਣਾ ਕਹਿਣਾ ਨਾ ਵੀ ਫਲਾਣੀ ਚਾਹ ਚਾਹੀਦੀ ਮੈਂ ਹਣ ਪਹਿਲਾਂ ਵੀਡੀਓ ਬਣਾ ਕੇ ਭੇਜੋ ਮੇਰੇ ਸਪੋਸ ਮੇਰੇ ਬੱਚੇ ਮੈਨੂੰ ਕਹਿ ਚਾਕਲੇਟ ਹੀ ਕਹ ਲੋ ਮੈਂ ਇਹਨਾਂ ਨੂੰ ਕਹਿਣਾ ਵੀ ਜਿਹੜੀ ਜਿਹੜੀ ਚੀਜ਼ ਚਾਹੀਦੀ ਹੈ ਨਾ ਮੈਨੂੰ ਵੀਡੀਓ ਮੈਸੇਜ ਕਰੋ ਪੰਜਾਬੀ ਚ ਬੋਲ ਕੇ ਦੱਸੋ ਵੀ ਆਹ ਚੀਜ਼ ਚਾਹੀਦੀ ਹੈ ਤੇ ਫਿਰ ਮੈਂ ਲੈ ਕੇ ਆਉਣੀ ਤੇ ਨਹੀਂ ਉਹ ਫਿਰ ਕਰਨਗੇ ਕੀ ਬਾਤ ਮੇਰੇ ਉਹ ਵੀਡੀਓ ਮੈਸੇਜ ਛੋਟਾ ਬਣਾ ਕੇ ਭੇਜਣਗੇ ਮੈਨੂੰ ਆਹ ਪਾਪਾ ਆਹ ਚਾਹੀਦੀ ਮੈਨੂੰ ਆਹ ਚਾਕਲੇਟ ਚਾਹੀਦੀ ਤੇ ਮੈਂ ਕੋਸ਼ਿਸ਼ ਕਰਦਾ ਨਾਲ ਵੀ ਅਸਰ ਆ ਉਹਨਾਂ ਨੂੰ ਐਸਾ ਅੱਬਾ ਕਹਾਂ ਸੇ ਲੱਭਾ ਤੋ ਅਲੀ ਗੱਲ ਹੈ ਹੈ ਅੱਛਾ ਅੱਬਾ ਅੱਛਾ ਅਸੀਂ ਗੱਲ ਤਾਂ ਕਰੇ ਬੱਚਿਆਂ ਦੀ ਵੀ ਗੱਲ ਹੋ ਗਈ ਉਹਨਾਂ ਦੇ ਸਕੂਲਾਂ ਚ ਕਦੀ ਕੋਈ ਨੋਟਿਸ ਨਹੀਂ ਆਇਆ ਕਿ ਪੰਜਾਬੀ ਜ਼ਿਆਦਾ ਬੋਲਦੇ ਨੇ ਉਰਦੂ ਵੱਲ ਧਿਆਨ ਨਹੀਂ ਦਿੰਦੇ ਸਾਡੇ ਸਕੂਲਾਂ ਦਾ ਹਸਾਬਤਾ ਵੀ ਇਸ ਤਰ੍ਹਾਂ ਦਾ ਉੱਥੇ ਮੈਨੂੰ ਅੱਗੇ ਦੱਸੇ ਮੇਰਾ ਦੋਸਤ ਇੱਕ ਦੱਸੇ ਵੀ ਮੇਰੀ ਬੇਟੀ ਐਜੂਕੇਟਰ ਸਕੂਲ ਹੈ ਉੱਥੇ ਜਾਂਦੀ ਹੈ ਤੇ ਮੈਨੂੰ ਆ ਕੇ ਕਹਿੰਦੀ baba ਅੱਜ ਹਮਾਰੇ ਸਕੂਲ ਮੇ ਦੋ ਪੰਜਾਬੀ ਬੱਚੇ ਆਏ ਥੇ ਤੇ ਉਹ ਆਂਦਾ ਤੇ ਪੁੱਤ ਤੂੰ ਪੰਜਾਬੀ ਨਹੀਂ ਅੱਛਾ ਮੈਂ ਵੀ ਪੰਜਾਬੀ ਹਾਂ ਸਾਡੇ ਬੱਚਿਆਂ ਨੂੰ ਦੇ ਹੀ ਨਹੀਂ ਪਤਾ ਇਹ ਨਹੀਂ ਪਤਾ ਸੀ ਤੇ ਉਹ ਦੱਸਣਾ ਕਿੰਨੇ ਦੱਸਣਾ ਅਸੀਂ ਦੱਸਣਾ ਸਾਡੇ মিডিਆ ਨੇ ਦੱਸਣਾ ਜੇ ਦੱਸਾਂਗੇ ਤਾਂ ਪਤਾ ਲੱਗੂ ਹੁਣੇ ਕੰਮ ਸ਼ੁਰੂ ਹੋਇਆ ਵੀ 10 ਪੈਂਡਾ ਹੀ ਹੈ ਸੰਦ ਹੁਣ ਤੱਕ ਤੇ ਦਸੀ ਨਹੀਂ ਨਾ ਸਾਨੂੰ ਨਹੀਂ ਦੱਸਿਆ ਗਿਆ ਉਹਦੇ ਵੀ ਤੁਸੀਂ ਜੇ ਬੋਲੋਗੇ ਤਾਂ ਸਹੀ ਨਹੀਂ ਲੱਗੋ ਤੇ ਐਸੀ ਜੀ ਅੱਜ ਦੀ ਵੀਡੀਓ ਤੁਸੀਂ ਦੇਖਿਆ ਕਿ ਬਹੁਤ ਹੀ ਜ਼ਿਆਦਾ ਸੈਡ ਸਟੋਰੀਆਂ ਨੇ ਬਹੁਤ ਹੀ ਜ਼ਿਆਦਾ ਦੁਖੀ ਕਹਾਣੀਆਂ ਨੇ ਜਿਹੜੀਆਂ ਸਾਨੂੰ ਵੰਡ ਨੇ ਦਿੱਤੀਆਂ ਤੇ ਜਦੋਂ ਨਸ ਢਿੱਲੋ ਦੀ ਗੱਲ ਕਰੀਏ ਜਦੋਂ ਇਹ ਵੰਡ ਦੀ ਗੱਲ ਕਰਦਾ ਹੈ ਪਿਆਰ ਦੀ ਗੱਲ ਕਰਦਾ ਹੈ ਮੁਹੱਬਤ ਦੀ ਗੱਲ ਕਰਦਾ ਹੈ ਮਿਲੋਂ ਦੀ ਗੱਲ ਕਰਦਾ ਹੈ ਤੇ ਲੋਕਾਂ ਦੇ ਜ਼ਿਹਨਾਂ 'ਚ ਇਹ ਹੀ ਜਾਂਦਾ ਹੈ ਕਿ ਇਹ ਵੀ ਸ਼ਾਇਦ ਸਿੱਖੀ ਹੈ ਤੇ ਉਹ ਜਿਵੇਂ ਕੁੜੀ ਕਹਿੰਦੀ ਹੈ ਕਿ ਐਂਕਰ ਕਹਿ ਰਹੀ ਹੈ ਕਿ ਮੈਂ ਜਦੋਂ ਪੰਜਾਬੀ ਬੋਲਦੀ ਆ ਤੇ ਲੋਕ ਮੈਨੂੰ ਕਹਿੰਦੇ ਨੇ ਕਿ ਤੂੰ ਸਿੱਖਾਂ ਦੀ ਬੋਲੀ ਬੋਲ ਰਹੀ ਏ ਮਤਲਬ ਕਿ ਪੰਜਾਬੀ ਨੂੰ ਸਿੱਖਾਂ ਦੇ ਨਾਲ ਹੀ ਬਹੁਤਾ ਜੋੜਿਆ ਜਾਂਦਾ ਹੈ ਤੇ ਉਹ ਕਹਿੰਦੀ ਹੈ ਕਿ ਜਦੋਂ ਮੈਨੂੰ ਲੋਕ ਕਹਿੰਦੇ ਨੇ ਕਿ ਤੂੰ ਜੇ ਪੰਜਾਬੀ ਬੋਲਦੀ ਰਹੀ ਨਾ ਤੇ ਤੂੰ ਵੀ ਇੱਕ ਦਿਨ ਪਤਾ ਲੱਗਣਾ ਕਿ ਸਿੱਖ ਹੋ ਗਈ ਹੈ ਤੇ ਲੋਕਾਂ ਦੇ ਮਾਈਂਡ ਕਿੰਨੇ ਮਤਲਬ ਕਿ ਡੀਪ ਚਲੇ ਜਾਂਦੇ ਨੇ ਇਸ ਚੀਜ਼ ਨੂੰ ਲੈ ਕੇ ਕਿ ਪੰਜਾਬੀ ਇੱਕ ਸਿੱਖਾਂ ਦੀ ਜ਼ੁਬਾਨ ਹੈ ਮੁਸਲਮਾਨ ਤੇ ਬੋਲ ਹੀ ਨਹੀਂ ਸਕਦੇ ਇਸ ਚੀਜ਼ ਤੋਂ ਅਸੀਂ ਕਹਿੰਦੇ ਹਾਂ ਕਿ ਪੰਜਾਬੀ ਨੂੰ ਅਗਰ ਜ਼ਿੰਦਾ ਰੱਖਣਾ ਹੈ ਤੇ ਸਾਨੂੰ ਬਹੁਤ ਕੁਝ ਬਰਦਾਸ਼ਤ ਕਰਨਾ ਪਏਗਾ ਬਹੁਤ ਕੁਝ ਸਹਿਣਾ ਪਏਗਾ ਪੰਜਾਬੀ ਮਾਂ ਬੋਲੀ ਨੂੰ ਜ਼ਿੰਦਾ ਰੱਖਣਾ ਬਹੁਤ ਹੀ ਜ਼ਰੂਰੀ ਵੀ ਹੈ ਤੇ ਬਹੁਤ ਔਖਾ ਵੀ ਹੋ ਚੁੱਕਿਆ ਹੈ ਜਿਸ ਤਰ੍ਹਾਂ ਲੋਕਾਂ ਦੀਆਂ ਸੋਚਾਂ ਬਦਲ ਚੁੱਕੀਆਂ ਨੇ ਤੇ ਤੁਸੀਂ ਦੇਖਿਆ ਕਿ ਨਾਸਰ ਢਿੱਲੋਂ ਨੇ ਗੱਲ ਕੀਤੀ ਸਿੱਖਾਂ ਨੂੰ ਲੈ ਕੇ ਸਿੱਖਾਂ ਦੀ ਮੁਹੱਬਤ ਨੂੰ ਲੈ ਕੇ ਪਿਆਰ ਨੂੰ ਲੈ ਕੇ ਅਗਰ ਅਸੀਂ ਅੱਜ ਸਿੱਖ ਕੌਮ ਨੂੰ ਆਪਣੇ ਨਾਲ ਨਾ ਨਾ ਜੋੜਿਆ ਤੇ ਆਨਾਲੇ ਟਾਈਮ 'ਚ ਸਾਡੀ ਜ਼ੁਬਾਨ ਖਤਮ ਹੋ ਜਾਏਗੀ ਸਾਡਾ ਰਹਿਣ ਸਹਿਣ ਖਤਮ ਹੋ ਜਾਏਗਾ ਮੈਂ ਕੋਈ ਬਹੁਤੀ ਪੁਰਾਣੀ ਗੱਲ ਨਹੀਂ ਕਰਦਾ ਮੈਂ ਅੱਜ ਦੀ ਗੱਲ ਕਰਨਾ ਵਾਂ ਮੈਂ ਆਪਣੇ ਬੱਚੇ ਦਾ ਛੁੱਟੀਆਂ ਦਾ ਕੰਮ ਲੈਣ ਵਾਸਤੇ ਸਕੂਲ ਗਿਆ ਤੇ ਜਦੋਂ ਵਾਪਸ ਆ ਰਿਹਾ ਸੀ ਨਾ ਤੇ ਇੱਕ ਮਾਂ ਆਪਣੇ ਪੁੱਤਰ ਨੂੰ ਕਹਿ ਰਹੀ ਏ ਕੀ ਕਹਿ ਰਹੀ ਏ ਕਿ ਤੂੰ ਸਕੂਲ ਦੇ ਵਿੱਚ ਵੀ ਜਾ ਕੇ ਪੰਜਾਬੀ ਬੋਲਣ ਦੀ ਆਸ ਹੈ ਤੈਨੂੰ ਪਤਾ ਨਹੀਂ ਲੱਗਦਾ ਤੂੰ ਸਕੂਲ 'ਚ ਜਾ ਕੇ ਪੰਜਾਬੀ ਕਿਉਂ ਬੋਲੀ ਉੱਥੇ ਤੇ ਉਰਦੂ ਬੋਲ ਦੇਖੋ ਤੁਸੀਂ ਆਪਣੇ ਬੱਚਿਆਂ ਨੂੰ ਕਿਸ ਤਰ੍ਹਾਂ ਲਿਬਰਲ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ ਲੋਕ ਅਗਰ ਅਸੀਂ ਅੱਜ ਪੰਜਾਬੀ ਤੇ ਸਟੈਂਡ ਨਾ ਲਿਆ ਆਂ ਆ ਦੇ ਆਣ ਵਾਲੇ ਚੰਦ ਸਾਲਾਂ ਬਾਅਦ ਸਾਡੀ ਨੌਜਵਾਨ نسل ਪੰਜਾਬੀ ਭੁੱਲ ਜਾਏਗੀ ਉਹਨੂੰ ਪਤਾ ਹੀ ਨਹੀਂ ਹੋਏਗਾ ਕਿ ਪੰਜਾਬੀ ਕਿੰਨਾ ਦੀ ਜ਼ੁਬਾਨ ਹੈ ਤੇ ਇਸ ਵਾਸਤੇ ਸਾਨੂੰ ਪੂਰੀ ਕੋਸ਼ਿਸ਼ ਕਰਨੀ ਹੈ ਕਿ ਅਸੀਂ ਆਪਣੀ ਮਾਂ ਬੋਲੀ ਪੰਜਾਬੀ ਨੂੰ ਜ਼ਿੰਦਾ ਰੱਖ ਸਕੀਏ ਤੇ ਐਸੀ ਜੀ ਅੱਜ ਦੀ ਵੀਡੀਓ ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੁੰਦੇ ਹੋ ਜ਼ਰੂਰ ਕਮੈਂਟ ਕਰਕੇ ਦੱਸਿਆ ਜੀ ਬਹੁਤ ਸ਼ੁਕਰੀਆ